ਇਹ ਹਿੰਦੁਸਤਾਨ ਦੇ ਕਾਨੂੰਨ ਨਾਲ ਬੜਾ ਵੱਡਾ ਘਾਣ ਆ। ਇਹ ਦੋਹਰੇ ਮਾਪਦੰਡ ਤੇ ਜਿਹੜਾ ਕਾਨੂੰਨ ਸਾਡਾ ਚੱਲ ਰਿਹਾ। ਇੱਕ ਪਾਸੇ ਉਹ ਬੰਦੀ ਸਿੰਘ ਜਿਨ੍ਹਾਂ ਦੇ ਇੰਨੇ ਜੁਰਮ ਵੀ ਸਾਬਤ ਨਹੀਂ ਹੋਏ, ਇਹ ਸੱਚਾਈ ਆ, ਉਹਨਾਂ ਨੂੰ ਉਸ ਦੌਰ ਦੇ ਵਿੱਚ ਫੜ ਫੜ ਕੇ ਨਜਾਇਜ਼ ਤੌਰ ਤੇ ਜਿਹੜਾ ਜੇਲ੍ਹਾਂ 'ਚ ਡੱਕਿਆ। ਅਨੇਕਾਂ ਔਰਤਾਂ ਦੇ ਬਲਾਤਕਾਰ ਦੇ ਵਿੱਚ ਇਹਨੂੰ ਜੇਲ੍ਹ ਦੇ ਵਿੱਚੋਂ ਬਾਰ-ਬਾਰ ਬਾਹਰ ਕੱਢਣਾ ਇਸ ਬੀਜੇਪੀ ਦੀ ਸਰਕਾਰ ਦੇ ਵਿੱਚ, ਇਸ ਵੇਲੇ ਮੌਜੂਦਾ ਸਰਕਾਰ ਬੀਜੇਪੀ ਦੀ, ਬੀਜੇਪੀ ਦੀ ਸਰਕਾਰ ਦੇ ਵਿੱਚ ਇਸ ਵੇਲੇ ਜਿਹੜੀ ਇਲੈਕਸ਼ਨ ਦਾ ਦੌਰ ਚੱਲਣਾ ਫਰਵਰੀ ਦੇ ਵਿੱਚ, ਹਿੰਦੁਸਤਾਨ ਦੇ ਕਾਨੂੰਨ ਵਿਵਸਥਾ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ। ਅੱਜ ਹਿੰਦੁਸਤਾਨ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚੋਂ, ਤੇਲੰਗਾਨਾ ਦੇ ਵਿੱਚੋਂ, ਕੇਰਲ ਦੇ ਵਿੱਚੋਂ ਇਹੋ ਇਹੋ ਜਿਹੇ ਲੋਕ ਇਹਨਾਂ ਨੇ ਫੜ ਫੜ ਕੇ ਜੇਐਨਯੂ ਦੇ ਵਿੱਚੋਂ ਵਿਦਿਆਰਥੀ ਜਿਹੜੇ ਪੜ੍ਹਨ ਆਏ ਸੀਗੇ, ਜਿਨ੍ਹਾਂ ਨੇ ਇਸ ਸਰਕਾਰ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਸਿੱਧੇ ਤੌਰ ਤੇ ਇਹਨਾਂ ਨੂੰ ਕੈਸ਼ ਕਰਨਾ ਚਾਹੁੰਦੀ ਆ, ਇਹਨਾਂ ਦੀਆਂ ਕੁਰਬਾਨੀਆਂ ਨੂੰ ਕੈਸ਼ ਕਰਨਾ ਚਾਹੁੰਦੀ ਆ, ਇਹਨਾਂ ਦੇ ਜਿਹੜੇ ਜਜ਼ਬੇ ਨੂੰ ਕੈਸ਼ ਕਰਨਾ ਚਾਹੁੰਦੀ ਆ। ਅੱਜ ਪਰ ਰਾਜੋਆਣਾ ਜੀ ਨੇ ਜਿਹੜਾ ਉਹਨਾਂ ਨੂੰ ਬਿਆਨ ਦਿੱਤਾ, ਮੈਂ ਮਾਫੀਨਾਮਾ ਨਹੀਂ ਕੋਈ ਲਿਖ ਕੇ ਦੇਣਾ।
ਸੌਦਾ ਸਾਧ ਨੂੰ ਹਰਿਆਣੇ ਦੀ ਸਰਕਾਰ ਵੱਲੋਂ ਇੱਕ ਵਾਰ ਫਿਰ 50 ਦਿਨ ਦੀ Parole ਜਿਹੜੀ ਉਹ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾ ਗਈ ਹੈ। ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਤੇ ਜਿਹੜੀਆਂ ਉਹ ਸੰਸਥਾਵਾਂ ਜਿਹੜੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ, ਉਹਨਾਂ ਦਾ ਗੁੱਸਾ ਇਸ ਵਕਤ ਸਿਖਰ ਤੇ ਹੈ। ਕਾਰਨ ਕੀ ਹੈ ਕਿ ਸੌਦਾ ਸਾਧ ਨੂੰ ਲਗਾਤਾਰ 12ਵੀਂ ਵਾਰ Parole ਤੇ ਰਿਹਾ ਕੀਤਾ ਜਾ ਰਿਹਾ, ਪਰ ਉਧਰ ਦੂਸਰੇ ਪਾਸੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਜੇ ਤੱਕ ਕੇਂਦਰ ਸਰਕਾਰ ਵੱਲੋਂ ਕੋਈ ਵੀ ਉਚਿਤ ਕਦਮ ਜਿਹੜੇ ਨਹੀਂ ਚੁੱਕੇ ਜਾ ਰਹੇ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਦੇ ਦਾਅਵੇ ਕਰ ਰਹੀ ਹੈ, ਪਰ ਉਸ ਦੇ ਇਹ ਦਾਅਵੇ ਵੀ ਜਿਹੜੇ ਆ ਖੋਖਲੇ ਹੀ ਜਾਪਦੇ ਨੇ। ਫਿਲਹਾਲ ਵੇਖਿਆ ਜਾਵੇ ਤਾਂ ਸੌਦਾ ਸਾਧ ਇੱਕ ਵਾਰ ਫਿਰ 50 ਦਿਨ ਦੀ Parole ਤੇ ਬਾਹਰ ਆ ਰਿਹਾ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਹਲਚਲ ਮੱਚੀ ਹੋਈ ਹੈ। ਔਰ ਜਿਹੜੀਆਂ ਉਹ ਸੰਸਥਾਵਾਂ ਜਿਹੜੀਆਂ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਕਰ ਰਹੀਆਂ ਸਨ, ਜਿਨ੍ਹਾਂ ਵੱਲੋਂ ਜਿਹੜੇ ਮੋਰਚੇ ਲਗਾਏ ਗਏ ਨੇ, ਉਹਨਾਂ ਦਾ ਗੁੱਸਾ ਜਿਹੜਾ ਉਹ ਸੱਤਵੇਂ ਅਸਮਾਨ ਤੇ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਸੋਸ਼ਲ ਐਕਟੀਵਿਸਟ Sarabjit Singh Harry ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹੈਰੀ ਜੀ, ਸਵਾਗਤ ਹੈ ਸਪੋਕਸਮੈਨ ਵਿੱਚ।
ਧੰਨਵਾਦ ਜੀ, ਸਾਰੇ ਸਰੋਤਿਆਂ ਦਾ ਧੰਨਵਾਦ।
ਸੌਦਾ ਸਾਧ ਨੂੰ 12ਵੀਂ ਵਾਰ Parole 50 ਦਿਨ ਤੇ ਬੰਦੀ ਸਿੰਘਾਂ ਦੀ ਰਿਹਾਈ ਉੱਥੇ ਦੀ ਉੱਥੇ।
ਇਹ ਹਿੰਦੁਸਤਾਨ ਦੇ ਕਾਨੂੰਨ ਨਾਲ ਬੜਾ ਵੱਡਾ ਘਾਣ ਆ। ਇਹ ਦੋਹਰੇ ਮਾਪਦੰਡ ਤੇ ਜਿਹੜਾ ਕਾਨੂੰਨ ਸਾਡਾ ਚੱਲ ਰਿਹਾ। ਇੱਕ ਪਾਸੇ ਉਹ ਬੰਦੀ ਸਿੰਘ ਜਿਨ੍ਹਾਂ ਦੇ ਇੰਨੇ ਜੁਰਮ ਵੀ ਸਾਬਤ ਨਹੀਂ ਹੋਏ, ਇਹ ਸੱਚਾਈ ਆ, ਉਹਨਾਂ ਨੂੰ ਉਸ ਦੌਰ ਦੇ ਵਿੱਚ ਫੜ ਫੜ ਕੇ ਨਜਾਇਜ਼ ਤੌਰ ਤੇ ਜਿਹੜਾ ਜੇਲ੍ਹਾਂ 'ਚ ਡੱਕਿਆ, ਕੁਛ ਨੂੰ ਮਾਰ ਦਿੱਤਾ ਗਿਆ, ਕੁਛ ਨੂੰ ਦਰਿਆਵਾਂ 'ਚ ਰੋੜ੍ਹ ਦਿੱਤਾ ਗਿਆ, ਕੁਛ ਨੂੰ ਜਿਹੜੀਆਂ ਪੱਕੀਆਂ ਸਜ਼ਾਵਾਂ ਦੇ ਦਿੱਤੀਆਂ ਗਈਆਂ ਉਮਰ ਕੈਦ ਦੀਆਂ। ਪਰ ਅੱਜ ਦੁੱਖ ਦੀ ਗੱਲ ਆ ਵੀ ਉਹਨਾਂ ਨੇ ਜੇ ਆਪਣੀ ਜ਼ਿੰਦਗੀ ਦੀ ਦੋਹਰੀ ਦੋਹਰੀ ਜਿਹੜੀ ਸਜ਼ਾ ਭੁਗਤ ਲਈ ਆ, ਪਰ ਉਹਨਾਂ ਨੂੰ ਜਿਹੜੀ ਆ Parole ਤੱਕ ਨਹੀਂ ਦਿੱਤੀ ਗਈ, ਰਿਹਾ ਤੇ ਕਰਨ ਬੜੀ ਦੂਰ ਦੀ ਗੱਲ ਆ। ਇਹ ਸ਼ਰਮਸਾਰ ਕਾਰਾ ਵਾ ਇਹਨਾਂ ਸਰਕਾਰਾਂ ਦਾ, ਜਿਹੜੀਆਂ ਵੀ ਮੌਕੇ ਤੇ ਮੌਜੂਦ ਰਹੀਆਂ। ਇਹ ਇੱਕ ਸਰਕਾਰ ਦਾ ਨਹੀਂ, ਮੌਕੇ ਦੀਆਂ ਸਰਕਾਰਾਂ ਦਾ ਇਹ ਸ਼ਰਮਸਾਰ ਕਾਰਾ, ਤੇ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਆਪਣੀ ਇਸ ਕੀਤੀ ਦੇ ਉੱਤੇ। ਇੱਕ ਪਾਸੇ ਉਹ ਬਾਬਾ ਰਾਮ ਰਹੀਮ ਬਾਬਾ ਉਹਨੂੰ ਕਹਿੰਦੇ ਆ, ਰਾਮ ਰਹੀਮ ਜਿਹੜਾ ਸਿਰੇ ਦੀ ਖੱਚ ਆ, ਲੋਕ ਉਹਨੂੰ ਪੂਜਦੇ ਆ, ਪਰ ਇੱਕ ਪੱਤਰਕਾਰ ਦਾ ਕਤਲ, ਹੋਰ ਅਨੇਕਾਂ ਇਹੋ ਜਿਹੇ ਕਤਲ ਜਿਹੜੇ ਹਾਲੇ ਤੱਕ ਉਜਾਗਰ ਨਹੀਂ ਹੋਏ, ਉਹਦੇ ਡੇਰੇ ਚੋਂ ਹੀ ਨਿਕਲਨੇ ਆ। ਨਾਲ ਜਿਹੜੀਆਂ ਧੀਆਂ ਭੈਣਾਂ ਕਿਸੇ ਆਸ ਨਾਲ ਉੱਥੇ ਜਾਂਦੀਆਂ ਸੀਗੀਆਂ, ਕਿਉਂਕਿ ਉਹਨੇ ਬੜੇ ਤਰ੍ਹਾਂ ਦੇ ਲੋਕਾਂ ਨੂੰ ਲਾਲਚ ਦਿੱਤੇ ਆ, ਕਿਸੇ ਦੇ ਇਲਾਜ ਕਰਾਉਣ ਦਾ, ਕਿਸੇ ਨੂੰ ਕੁਛ, ਤੇ ਉਹਨਾਂ ਦੀਆਂ ਧੀਆਂ ਭੈਣਾਂ ਨਾਲ ਜਿਹੜੇ ਬਲਾਤਕਾਰ ਕਰਦਾ, ਉਹ ਬਲਾਤਕਾਰ ਸਿੱਧ ਹੋਏ। ਨਾਲ ਜਿਹੜਾ ਪੱਤਰਕਾਰ ਦਾ ਕਤਲ ਕੀਤਾ, ਉਸ ਨੇ ਇਸ ਦਾ ਖੁਲਾਸਾ ਜਿਹੜਾ ਉਜਾਗਰ ਕੀਤਾ, ਇਹਨੂੰ ਜੱਗ ਜ਼ਾਹਰ ਕੀਤਾ, ਉਸ ਦਾ ਕਤਲ ਤੇ ਅਨੇਕਾਂ ਔਰਤਾਂ ਦੇ ਬਲਾਤਕਾਰ ਦੇ ਵਿੱਚ ਇਹਨੂੰ ਜੇਲ੍ਹ ਦੇ ਵਿੱਚੋਂ ਬਾਰ-ਬਾਰ ਬਾਹਰ ਕੱਢਣਾ ਇਸ ਬੀਜੇਪੀ ਦੀ ਸਰਕਾਰ ਦੇ ਵਿੱਚ, ਇਸ ਵੇਲੇ ਮੌਜੂਦਾ ਸਰਕਾਰ ਬੀਜੇਪੀ ਦੀ, ਬੀਜੇਪੀ ਦੀ ਸਰਕਾਰ ਦੇ ਵਿੱਚ ਇਸ ਵੇਲੇ ਜਿਹੜੀ ਇਲੈਕਸ਼ਨ ਦਾ ਦੌਰ ਚੱਲਣਾ ਫਰਵਰੀ ਦੇ ਵਿੱਚ, ਇਹ ਜਿਹੜੀ Parole ਦਿੱਤੀ ਗਈ ਆ, ਇਹ 50 ਦਿਨਾਂ ਦੀ ਉਹਨਾਂ ਨੂੰ ਦਿੱਤੀ ਗਈ ਆ। ਇਸ ਕਰਕੇ ਉਹਨੂੰ ਦਿੱਤੀ ਗਈ ਆ ਵੀ ਉਹ ਆਣ ਕੇ ਇਹਨਾਂ ਦੀ ਜਿਹੜੀ ਆ ਉਹ ਮਨੋਪੀ ਇਕੱਠੀ ਕਰਕੇ ਦੇਵੇ, ਉਹਨਾਂ ਨੂੰ ਵੋਟ ਬੈਂਕ ਜਿਹੜਾ ਵਾ ਉਹ ਭਰ ਕੇ ਦੇਵੇ। ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਜਿਹੜੇ ਕਾਫੀ ਸਮੇਂ ਤੋਂ ਜਿਨ੍ਹਾਂ ਦੀਆਂ ਦੋਹਰੀਆਂ ਦੋਹਰੀਆਂ ਜਿਹੜੀਆਂ ਉਹ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਤੇ ਤਾਂ ਵੀ ਉਹਨਾਂ ਨੂੰ ਜਿਹੜੀ Parole ਨਹੀਂ ਦਿੱਤੀ ਜਾ ਰਹੀ। ਨਾਲ ਦੀ ਨਾਲ ਅਸੀਂ ਆਪਣੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀ ਗੱਲ ਕਰਦੇ ਹਾਂ, ਪਰ ਮੈਂ ਹਿੰਦੁਸਤਾਨ ਦੇ ਕਾਨੂੰਨ ਵਿਵਸਥਾ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ। ਅੱਜ ਹਿੰਦੁਸਤਾਨ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚੋਂ, ਤੇਲੰਗਾਨਾ ਦੇ ਵਿੱਚੋਂ, ਕੇਰਲ ਦੇ ਵਿੱਚੋਂ ਇਹੋ ਇਹੋ ਜਿਹੇ ਲੋਕ ਇਹਨਾਂ ਨੇ ਫੜ ਫੜ ਕੇ JNU ਦੇ ਵਿੱਚੋਂ ਵਿਦਿਆਰਥੀ ਜਿਹੜੇ ਪੜ੍ਹਨ ਆਏ ਸੀਗੇ, ਜਿਨ੍ਹਾਂ ਨੇ ਇਸ ਸਰਕਾਰ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਮੈਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਮੰਗਦਾ, ਉੱਥੇ ਨਾਲ ਉਹਨਾਂ ਦੀ ਵੀ ਰਿਹਾਈ ਮੰਗਦਾ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਜਿਹੜੇ ਆਪਣੇ ਘਰ ਦੇ ਵਿੱਚ ਜਾ ਕੇ ਆਪਣੇ ਮਾਪਿਆਂ ਨੂੰ ਮਿਲ ਸਕਣ।
ਗੁਜਰਾਤ ਦੇ ਵਿੱਚ ਬਲਾਤਕਾਰੀਆਂ ਦੀ ਸਜ਼ਾ ਮਾਫੀ, ਉਸ ਤੋਂ ਬਾਅਦ ਸਾਧਵੀਆਂ ਦੇ ਬਲਾਤਕਾਰ ਦੇ ਦੋਸ਼ਾਂ ਦੇ ਵਿੱਚ ਘਿਰੇ ਰਾਮ ਰਹੀਮ ਨੂੰ ਲਗਾਤਾਰ ਪੈਰੋਲ, ਕਿੱਧਰ ਨੂੰ ਜਾ ਰਹੀ ਹੈ ਬੀਜੇਪੀ ਸਰਕਾਰ?
ਇਹ ਮਤਰਈ ਮਾਂ ਵਾਲਾ, ਇਹ ਕਹਿੰਦੇ ਇੱਕ ਪਾਸੇ ਬੜਾ ਅੱਜ ਚਰਚਾ ਚੱਲ ਰਿਹਾ, 22 ਤਰੀਕ ਨੂੰ ਰਾਮ ਰਾਜ ਦੀ ਇਹਨਾਂ ਨੇ ਸਥਾਪਨਾ ਕਰਨੀ ਆ, ਤੇ ਜੇ ਇਹੋ ਜਿਹੇ ਹਾਲਾਤ ਰਹੇ ਰਾਮ ਰਾਜ ਦੀ ਸਥਾਪਨਾ ਨਹੀਂ ਆ। ਜੇ ਕਾਨੂੰਨ ਵਿਵਸਥਾ ਠੀਕ ਹੋਊਗੀ, ਕਾਨੂੰਨ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਸਹੀ ਫੈਸਲੇ ਜਿਹੜਾ ਵਾ ਉਹ ਆਪਣੇ ਹੱਥ 'ਚ ਲਊਗਾ, ਤੇ ਫਿਰ ਰਾਮ ਰਾਜ ਹੋਣਾ। ਰਾਮ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਸੌਂਦਾ ਸੀਗਾ, ਕੋਈ ਜਿਹੜਾ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਂਦਾ ਸੀਗਾ, ਕਿਸੇ ਨੂੰ ਜਿਹੜਾ ਵਾ ਉਹ ਗਲਤ ਜਿਹੜਾ ਵਾ ਉਹ ਦੰਡ ਨਹੀਂ ਦਿੱਤਾ ਜਾਂਦਾ ਸੀਗਾ, ਉਹ ਸੀਗਾ ਰਾਮ ਰਾਜ। ਪਰ ਅੱਜ ਜਿਹੜਾ ਰਾਮ ਰਾਜ ਇਹ ਬਣਾ ਰਹੇ ਆ, ਇੱਥੇ ਜਾਤੀਵਾਦ, ਇੱਥੇ ਸਾਡੇ ਧੀਆਂ ਭੈਣਾਂ ਦੀ ਬੇਅਦਬੀ, ਇੱਥੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ, ਇੱਥੇ ਵਿਦਿਆਰਥੀਆਂ ਦੀ ਰਿਹਾਈ ਦੇ ਮਸਲੇ, ਇੱਥੇ ਉਹ ਲੜਾਕੇ ਤੇਲੰਗਾਨਾ ਦੇ ਉਹਨਾਂ ਦੀ ਰਿਹਾਈ ਦੇ ਮਸਲੇ, ਹੋਰ ਵੀ ਕੇਰਲਾ ਦੇ ਵਿੱਚ ਪੱਤਰਕਾਰ ਜਿਹੜੇ ਇਹਨਾਂ ਨੇ ਜੇਲ੍ਹਾਂ 'ਚ ਡੱਕਿਆ, ਇੱਕ ਦੀ ਡੈਥ ਵੀ ਹੋ ਗਈ ਪਿਛਲੇ ਸਾਲ, ਉਹਨਾਂ ਨੂੰ ਅੱਜ ਤੱਕ ਰਿਹਾ ਨਹੀਂ ਕੀਤਾ। ਇਹ ਦੋਹਰੇ ਮਾਮਲੇ ਤੇ ਚੱਲਦੀ ਮਤਰਈ ਮਾਂ ਵਾਲਾ ਸਲੂਕ ਕਰ ਰਹੀ, ਰਾਮ ਰਾਜ ਦੀਆਂ ਕਹਿਣ ਦੀਆਂ ਕਰ ਰਹੇ ਆ, ਪਰ ਜਦੋਂ ਤੱਕ ਇਹ ਸਰਕਾਰ ਆਪਣੀ ਸੱਤਾ ਤੋਂ ਥੱਲੇ ਨਹੀਂ ਜਾਂਦੀ, ਉਦੋਂ ਤੱਕ ਰਾਮ ਰਾਜ ਨਹੀਂ ਆ ਸਕਦਾ। ਰਾਮ ਨੇ ਤੇ ਸਾਰਿਆਂ ਦੇ ਘਰ ਜਿਹੜੀ ਆ ਖੁਸ਼ੀਆਂ ਭਰਨ ਦੀ ਗੱਲ ਕੀਤੀ ਸੀ, ਪਰ ਇਹਨਾਂ ਨੇ ਅੱਜ ਵੀ ਉਹਨਾਂ ਲੋਕਾਂ ਦੇ ਘਰ ਦੁੱਖ ਵੰਡੇ ਆ। ਸਰਕਾਰ ਭਾਵੇਂ ਮੌਕੇ ਦੀ ਜਿਹੜੀ ਰਹੀ ਆ, ਉਹਨਾਂ ਨੇ, ਮੈਂ ਇਕੱਲਾ ਬੀਜੇਪੀ ਨੂੰ ਇਨਵੋਲਵ ਨਹੀਂ ਕਰ ਰਿਹਾ, ਇਹ ਸਾਰੀਆਂ ਸਰਕਾਰਾਂ ਜਿਹੜੀਆਂ ਮੌਕੇ ਤੇ ਮੌਜੂਦ ਰਹੀਆਂ, ਜਿਨ੍ਹਾਂ ਕੋਲ ਫੈਸਲੇ ਹੋਣ ਦੇ ਆਸਾਰ ਸੀਗੇ, ਜਿਹੜੇ ਫੈਸਲੇ ਕਰ ਸਕਦੇ ਸੀਗੇ, ਇਹ ਸਾਰੇ ਉਹਨਾਂ ਦੇ ਸਵਾਲੀਆ ਨਿਸ਼ਾਨ ਆ। ਰਾਮ ਰਾਜ ਲਿਆਉਣਾ ਤੇ ਪਹਿਲਾਂ ਆਪਣੇ ਕਾਨੂੰਨ ਨੂੰ ਠੀਕ ਕਰੋ।
ਸਾਨੂੰ ਪੈਰੋਲ ਤੇ ਕੋਈ ਇਤਰਾਜ਼ ਨਹੀਂ ਹੈ, ਕਈ ਬਿਆਨ ਨਿਕਲ ਕੇ ਸਾਹਮਣੇ ਆਏ ਨੇ, ਪਰ ਆਖਰ ਜਿਹੜੇ ਬੰਦੀ ਸਿੰਘ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਉਹਨਾਂ ਦੀ ਰਿਹਾਈ ਬਾਰੇ ਗੱਲ ਕਿਉਂ ਨਹੀਂ ਕੀਤੀ ਜਾਂਦੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਦਾਅਵੇ ਕਰਦੀ ਹੈ ਕਿ ਅਸੀਂ ਸੰਘਰਸ਼ ਕਰ ਰਹੇ ਹਾਂ। ਕਿੱਥੇ ਵੇਖਦੇ ਹੋ ਸ਼੍ਰੋਮਣੀ ਕਮੇਟੀ ਦੇ ਸੰਘਰਸ਼ ਨੂੰ?
ਦੇਖੋ ਜੀ, ਪਹਿਲਾਂ ਤੇ ਤੁਸੀਂ ਗੱਲ ਕਿ ਵੀ ਸਾਨੂੰ ਇਤਰਾਜ਼ ਨਹੀਂ, ਸਾਨੂੰ ਬਕਾਇਦਾ ਇਤਰਾਜ਼ ਆ ਜੀ, ਪੂਰਾ ਇਤਰਾਜ਼ ਆ। ਇੱਕ ਪਾਸੇ ਉਹ ਧੀਆਂ ਭੈਣਾਂ ਦੀ ਬੇਅਦਬੀ ਕਰੇ, ਪੱਤ ਲੁੱਟੇ, ਕਤਲ ਕਰੇ, ਉਹ Parole ਤੇ ਆ ਸਕਦਾ, ਤੇ ਬੰਦੀ ਸਿੰਘ ਜਿਹੜੀਆਂ ਸਜ਼ਾਵਾਂ ਭੁਗਤ ਕੇ ਉਹ ਅੰਦਰ। ਜਿਹੜੀ ਐਸਜੀਪੀਸੀ ਆ, ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਆ। ਐਸਜੀਪੀਸੀ ਅੱਜ ਕੱਲ੍ਹ ਖਾਕੀਆਂ ਨਿੱਕਰਾਂ ਪਾ ਕੇ ਬੈਠੀ ਆ। ਇਹ ਉਹਨਾਂ ਦੇ ਚੱਠੇ ਬੱਠੇ, ਆਰਐਸਐਸ ਦੇ ਚੱਠੇ ਬੱਠੇ ਉੱਥੇ ਬੈਠੇ ਆ। ਜੋ ਉਹ ਕਹਿੰਦੇ ਆ, ਜੋ ਇਸ਼ਾਰਾ ਕਰਦੇ ਆ, ਉਹ ਇਸ਼ਾਰੇ ਤੇ ਚੱਲਦੇ ਆ। ਐਸਜੀਪੀਸੀ ਜਿਹੜੀ ਆ ਕੋਈ ਸੰਘਰਸ਼ ਨਹੀਂ ਕਰ ਰਹੀ। ਹਾਂ, ਸੰਘਰਸ਼ ਕਰ ਰਹੇ ਆ ਲੋਕ, ਕਰ ਰਹੇ ਆ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਹੋਰ ਜਿਹੜੇ ਲੋਕਾਂ ਦੇ ਹੱਕ 'ਚ ਹਾ ਦਾ ਨਾਅਰਾ ਮਾਰਦੇ ਆ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਉਹ ਸੰਘਰਸ਼ ਕਰ ਰਹੇ ਆ। ਐਸਜੀਪੀਸੀ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਆ, ਉੱਥੋਂ ਕੜਾਹ ਖਾ ਕੇ ਘਰ ਨੂੰ ਚਲੇ ਜਾਂਦੇ ਆ ਤੇ ਕੜਾਹ ਖਾਣ ਫਿਰ ਸਵੇਰੇ ਆ ਜਾਂਦੇ ਆ। ਇੱਥੇ ਸਿਰਫ ਇਹੀ ਕੁਝ ਚੱਲ ਰਿਹਾ, ਸੰਘਰਸ਼ ਕਰਾਉਣਾ। ਤੇ ਉਹ ਲੋਕਾਂ ਨੂੰ ਦੇਖੋ ਜਿਹੜੇ ਚੰਡੀਗੜ੍ਹ ਬੈਠੇ ਆ, ਜਿਨ੍ਹਾਂ ਨੂੰ ਡਾਂਗਾਂ ਮਾਰ ਮਾਰ ਕੇ ਉੱਥੋਂ ਭਜਾਇਆ, ਜਿਨ੍ਹਾਂ ਨੂੰ ਪਾਣੀ ਦੀਆਂ ਬੁਛਾਰਾਂ 'ਚ ਬਿਠਾਇਆ ਸਿਆਲ ਦੇ ਵਿੱਚ, ਉਹਨਾਂ ਦੇ ਉੱਤੇ ਪਾਣੀ ਦੀ ਬੁਛਾਰ ਕੀਤੀ ਜਾਂਦੀ ਆ, ਉਹਨਾਂ ਦੇ ਟੈਂਟਾਂ ਨੂੰ ਅੱਗ ਲਾਈ ਜਾਂਦੀ ਆ। ਇਹ ਰਾਮ ਰਾਜ ਦੀਆਂ, ਇਹ ਲੋਕਾਂ ਦੀਆਂ ਭਾਵਨਾ ਨਾਲ ਖਿਲਵਾੜ ਆ ਤੇ ਇਹ ਸਰਕਾਰ ਤੇ ਐਸਜੀਪੀਸੀ ਨਾਲ ਰਲ ਕੇ ਕਰ ਰਹੀ ਆ।
ਬੀਤੀ 20 ਤਰੀਕ ਨੂੰ ਇੱਕ ਮਾਰਚ ਕੱਢਿਆ ਜਾਣਾ ਸੀਗਾ ਬੰਗਲਾ ਸਾਹਿਬ ਗੁਰਦੁਆਰੇ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀਆਂ ਹੋਰ ਦਲ ਖਾਲਸਾ, ਇਹੋ ਜਿਹੀਆਂ ਸੰਸਥਾਵਾਂ ਨੇ ਭਾਗ ਲੈਣਾ ਸੀ, ਪਰ ਐਨ ਸਮੇਂ ਤੇ ਆ ਕੇ ਸ਼੍ਰੋਮਣੀ ਕਮੇਟੀ ਵੱਲੋਂ ਉਹ ਮਾਰਚ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਮਾਰਚ ਰੱਦ ਕਰ ਦਿੱਤਾ ਗਿਆ ਔਰ ਸ਼੍ਰੋਮਣੀ ਕਮੇਟੀ ਨੇ ਵੀ ਆਪਣੇ ਪੈਰ ਨਾਲ ਹੀ ਪਿੱਛੇ ਖਿੱਚ ਲਏ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼?
ਦੇਖੋ, ਸ਼੍ਰੋਮਣੀ ਅਕਾਲੀ ਦਲ, ਆਪਾਂ ਪਹਿਲਾਂ ਸਾਫ਼ ਕਰ ਦੇਣਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਅੱਡ ਨਹੀਂ ਆ, ਵਿਖਾਉਣ ਨੂੰ ਅੱਡ ਆ, ਹੈਗੇ ਇੱਕੋ ਚੱਠੇ ਬੱਠੇ। ਪਹਿਲਾਂ ਕਾਲ ਜ਼ਰੂਰ ਦਿੱਤੀ ਆ, ਪਰ ਐਨ ਮੌਕੇ ਤੇ ਆਣ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਵੀ ਇਹ ਕੋਈ ਐਕਸ਼ਨ ਨਾ ਲੈ ਸਕਣ ਮੌਕੇ ਤੇ, ਉਹ ਇਲੈਕਸ਼ਨ ਨੂੰ ਫੇਲ ਕਰਨ ਦੀ ਇਹਨਾਂ ਨੇ ਸਾਜ਼ਿਸ਼ ਕੀਤੀ ਆ। ਤੇ ਪਰ ਇਹਦੇ ਨਤੀਜੇ, ਕਿਉਂਕਿ ਜਿਹੜੇ ਸੰਘਰਸ਼ੀ ਲੋਕ ਹੁੰਦੇ ਆ ਉਹ ਇਹੋ ਜਿਹੀਆਂ ਚੀਜ਼ਾਂ ਤੋਂ ਨਹੀਂ ਡਰਦੇ, ਉਹ ਕੋਈ ਨਵਾਂ ਪੈਂਤੜਾ ਤੈਅ ਕਰ ਲੈਂਦੇ, ਕੋਈ ਵੀ ਇਹਦੇ ਨਾਲ ਬੀ ਪਲਾਨ ਵੀ ਹੁੰਦਾ, ਜ਼ਰੂਰ ਕੋਈ ਨਾ ਕੋਈ ਉੱਥੇ ਇਹੋ ਜਿਹਾ ਪ੍ਰਬੰਧ ਕਰਕੇ ਗਏ ਹੋਣਗੇ, ਕੁਛ ਨਾ ਕੁਛ ਉੱਥੇ ਜ਼ਰੂਰ ਕੀਤਾ ਜਾਊਗਾ। ਸਰਵਨ ਜੀ, ਇਹ ਲੜਨ ਵਾਲੇ ਲੋਕ ਆ, ਇਹ ਐਸਜੀਪੀਸੀ ਤੇ ਅਕਾਲੀ ਦਲ ਦੀ ਗੱਲ ਤੇ ਨਹੀਂ ਆਉਣਗੇ, ਇਹ ਹਮੇਸ਼ਾ ਲੜਦੇ ਆਏ ਆ। ਤੁਸੀਂ ਦੇਖਿਆ ਹੋਣਾ ਵੀ ਅੱਜ 30 ਸਾਲ ਹੋ ਗਏ ਆ, 25 ਸਾਲ ਹੋ ਗਏ ਆ ਉਹ ਸੰਘਰਸ਼ ਕਰ ਰਹੇ ਆ ਨਾ, ਅੱਜ ਵੀ ਉਹ ਕੋਈ ਨਾ ਕੋਈ ਉੱਥੇ ਸੰਘਰਸ਼ ਜ਼ਰੂਰ ਕਰਨਗੇ। ਇਹ ਸਗੋਂ ਜੱਗ ਜਾਗਰ ਹੋ ਰਿਹਾ ਇਹ ਇਹਨਾਂ ਚੀਜ਼ਾਂ ਨਾਲ ਵੀ ਇਹ ਕਿੰਨੇ ਲੋਕ ਪੱਖੀ ਆ, ਇਹ ਕਿੰਨੇ ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਦੇ ਆ, ਇਹ ਸਾਰਾ ਕੁਝ ਸਾਫ਼ ਹੋ ਰਿਹਾ ਤੇ ਆਉਣ ਵਾਲੇ ਸਮੇਂ 'ਚ ਲੋਕ ਬਹੁਤ ਜਲਦੀ ਇਹਨਾਂ ਨੂੰ ਇਹਦਾ ਜਵਾਬ ਵੀ ਦੇ ਦੇਣਗੇ।
ਸਰਬਜੀਤ ਜੀ, ਮਾਹਿਰ ਲੋਕਾਂ ਦਾ ਕਹਿਣਾ ਹੈ ਕਿ ਸਜ਼ਾ ਯਾਫਤਾ ਕੋਈ ਵੀ ਵਿਅਕਤੀ, ਕੋਈ ਵੀ ਅਪਰਾਧੀ ਜਿਹੜਾ ਉਹ 70 ਦਿਨ ਦੀ Parole ਤੇ ਆ ਸਕਦਾ, ਪਰ ਸੌਦਾ ਸਾਧ ਨੂੰ ਲਗਾਤਾਰ ਪੈਰੋਲ ਦਿੱਤੀ ਜਾ ਰਹੀ। ਹੁਣ 50 ਦਿਨ ਦੀ Parole, ਸਭ ਤੋਂ ਪਹਿਲਾਂ 24 ਘੰਟੇ ਦੀ Parole ਉਸ ਦੀ ਮਾਤਾ ਦੇ ਲਈ ਜਿਹੜੀ ਆ ਉਹ ਇੱਕ ਦਿਨ ਦੀ Parole, ਉਸ ਤੋਂ ਬਾਅਦ ਲਗਾਤਾਰ ਫਿਰ 40 ਦਿਨ ਦੀ, ਫਿਰ 50 ਦਿਨ ਦੀ। ਕਿਸ ਤਰ੍ਹਾਂ ਦੇਖਦੇ ਹੋ, ਸਿਆਸਤ ਕੀ ਹੈ?
ਦੇਖੋ, ਜਿਹੜੇ ਸਾਡੇ ਬੰਦੀ ਸਿੰਘ ਆ, ਉਹਨਾਂ ਦੇ ਮਾਪੇ ਤੁਰ ਗਏ ਉਹਨਾਂ ਨੂੰ ਉਡੀਕਦੇ ਉਡੀਕਦੇ, ਉਹਨਾਂ ਦੇ ਬੱਚੇ ਵੀ ਚਲੇ ਗਏ ਜਹਾਨ ਤੋਂ ਕਈਆਂ ਦੇ, ਪਰ ਉਹਨਾਂ ਨੂੰ Parole ਨਹੀਂ ਦਿੱਤੀ ਗਈ, ਉਹਨਾਂ ਨੂੰ ਸੰਸਕਾਰ ਤੇ ਆਉਣ ਦੀ ਆਗਿਆ ਨਹੀਂ ਦਿੱਤੀ ਗਈ, ਉਹਨਾਂ ਨੂੰ ਖੁਸ਼ੀ ਦੇ ਮੌਕੇ ਤੇ ਘਰ ਆਉਣ ਦੀ ਆਗਿਆ ਨਹੀਂ ਦਿੱਤੀ। ਪਰ ਕਿਉਂਕਿ ਉਹਨਾਂ ਦੇ ਪਿੱਛੇ ਵੋਟ ਬੈਂਕ ਨਹੀਂ ਆ, ਉਹਨਾਂ ਨੇ ਇਸ ਸਰਕਾਰ ਨੂੰ ਜਿਹੜਾ ਵੋਟ ਬੈਂਕ ਵੱਲ ਨਹੀਂ ਖੜਨਾ, ਵੋਟ ਬੈਂਕ ਵੱਲ ਖੜਨਾ, ਕਿਉਂਕਿ ਇਹ ਜਿਹੜੇ ਡੇਰੇ ਖੋਲ੍ਹੇ ਆ, ਇਹੋ ਜਿਹੇ ਸਰਸੇ ਵਰਗੇ ਸਾਧ ਜਿਹੜੇ ਇਹਨਾਂ ਨੇ ਪੈਦਾ ਕੀਤੇ, ਹੋਰ ਵੀ ਇਹੋ ਜਿਹੇ ਪੰਜਾਬ 'ਚ ਤੇ ਪੰਜਾਬ ਤੋਂ ਬਾਹਰ ਜਿਹੜੇ ਪੈਦਾ ਕੀਤੇ, ਸਰਕਾਰ ਦੀ ਪਲੈਨਿੰਗ ਨਾਲ ਪੈਦਾ ਕੀਤੇ ਜਾਂਦੇ ਆ। ਇੱਕ ਮਨੋਪੀ ਇਕੱਠੀ ਕੀਤੀ ਜਾਂਦੀ ਆ ਵੋਟ ਬੈਂਕ ਲਈ। ਇਹਨੂੰ 12 ਦੀ ਇੱਕ ਦਰਜਨ ਵਾਰੀ ਜਿਹੜੀ ਆ ਉਹ Parole ਦਿੱਤੀ ਗਈ ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜਾ ਵਾ ਰਾਮ ਰਹੀਮ ਨੂੰ ਵਰਤ ਕੇ, ਕਿਉਂਕਿ ਉਹ ਜੇਲ੍ਹ ਦੇ ਵਿੱਚ ਵੀ ਪੂਰੇ ਸੁੱਖ ਆਰਾਮ ਮਾਣ ਰਿਹਾ, ਕੋਈ ਉਹਦੇ ਤੇ ਹੈ ਨਹੀਂ ਵੀ ਉਹ ਜੇਲ੍ਹ 'ਚ ਗਿਆ, ਉਹ ਪੂਰੇ ਸੁੱਖ ਆਰਾਮ ਮਾਣ ਰਿਹਾ, ਉਹਨੂੰ ਸਾਰੀਆਂ ਫੈਸਿਲਿਟੀਆਂ ਉੱਥੇ ਦਿੱਤੀਆਂ ਜਾ ਰਹੀਆਂ, ਉੱਥੇ ਵੀ ਉਹਦੀ ਗੁਫਾ ਬਣਾਈ ਗਈ ਆ, ਸਾਰਾ ਕੁਝ ਉਹਦਾ ਕੀਤਾ ਗਿਆ। ਇਹ ਸਿਰਫ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਸਤੇ ਤੇ ਕਾਨੂੰਨ, ਜਿਹੜੀ ਕਾਨੂੰਨ ਵਿਵਸਥਾ ਜਿਹੜੀ ਬੜੀ ਸੁਚਾਰੂ ਢੰਗ ਨਾਲ ਚੱਲਣੀ ਚਾਹੀਦੀ, ਉਹਦੇ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਕਰਦੇ ਆ ਤੇ ਸਾਡੇ ਕਾਨੂੰਨ ਦਾ ਗ੍ਰਾਫ ਜਿਹੜਾ ਕਿੱਥੇ ਡਿੱਗਿਆ ਉਹ ਸਾਨੂੰ ਦਰਸਾ ਰਿਹਾ।
ਇੱਕ ਵਾਰ ਫੇਰ ਬੰਦੀ ਸਿੰਘਾਂ ਦੀ ਰਿਹਾਈ ਦੇ ਵੱਲ ਆਉਣੇ ਆ। ਬੰਦੀ ਸਿੰਘ ਜਿਹੜੇ ਨੇ, ਪਿੱਛੇ ਜਿਹੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਮੁੱਦਾ ਜਿਹੜਾ ਉਹ ਕਾਫੀ ਛਾਇਆ ਰਿਹਾ। ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਉਹ ਮਾਫ ਕਰਨਾ, ਸ਼੍ਰੋਮਣੀ ਕਮੇਟੀ ਨੂੰ ਇਹ ਕਹਿ ਦਿੱਤਾ ਕਿ ਮੇਰੇ ਵੱਲੋਂ ਪਾਈ ਗਈ ਰਹਿਮ ਦੀ ਅਪੀਲ ਵਾਪਸ ਲਈ ਜਾਵੇ, ਮੈਂ ਕੋਈ ਰਹਿਮ ਨਹੀਂ ਚਾਹੁੰਦਾ। ਪਰ ਉਹਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਲਗਾਤਾਰ ਉਹਨਾਂ ਹੁਣ, ਜਦ ਕਿ ਉਹ ਚਾਹੁੰਦੇ ਨਹੀਂ ਹੈ ਕਿ ਮੇਰੇ ਖਿਲਾਫ ਕੋਈ ਇਹੋ ਜਿਹਾ ਸੰਘਰਸ਼ ਲੜਿਆ ਜਾਵੇ, ਪਰ ਸ਼੍ਰੋਮਣੀ ਕਮੇਟੀ ਫਿਰ ਵੀ ਕਮੇਟੀ ਬਣਾ ਕੇ ਲਗਾਤਾਰ ਸੰਘਰਸ਼ ਜਿਹੜੀ ਉਹ ਕਰ ਰਹੀ ਹੈ, ਦਾਅਵਾ ਕਰਦੀ ਹੈ ਕਿ ਅਸੀਂ ਉਹਦੀ ਰਾਜੋਆਣਾ ਦੀ ਸਜ਼ਾ ਜਿਹੜੀ ਹੈ ਉਹ ਮਾਫੀ ਕਰਾ ਕੇ ਰਵਾਂਗੇ, ਜਦ ਕਿ ਉਹ ਆਪ ਖੁਦ ਨਹੀਂ ਚਾਹੁੰਦੇ। ਉਹਨਾਂ ਚਿੱਠੀ ਅਮਿਤ ਸ਼ਾਹ ਨੂੰ ਲਿਖੀ ਹੈ ਔਰ ਅਮਿਤ ਸ਼ਾਹ ਦਾ ਬਿਆਨ ਵੀ ਆ ਜਾਂਦਾ ਕਿ ਜਿਹੜੇ ਵਿਅਕਤੀ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ, ਉਸ ਦੀ ਕਿਤੇ ਵੀ ਸਜ਼ਾ ਜਾਬਤਾ ਨਹੀਂ ਬਣਦੀ। ਕਿੱਥੇ ਖੜ੍ਹੀ ਹੈ ਸ਼੍ਰੋਮਣੀ ਕਮੇਟੀ? ਕਿਉਂ ਮਨ੍ਹਾ ਕਰਨ ਦੇ ਬਾਵਜੂਦ ਵਾਰ-ਵਾਰ ਜਿਹੜੀ ਹੈ ਇਹ ਚੀਜ਼ਾਂ ਵੱਲ ਜਿਹੜੀ ਹੈ ਲੋਕਾਂ ਦਾ ਧਿਆਨ ਖਿੱਚਣ ਦੀ ਕੋਸ਼ਿਸ਼ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ ਜੀ, ਭਾਈ ਰਾਜੋਆਣਾ ਮਾਫੀ ਕਿਉਂ ਮੰਗੇ? ਸਰਵਨ ਜੀ, ਤੁਸੀਂ ਕੋਈ ਗਲਤੀ ਨਾ ਕੀਤੀ ਹੋਵੇ ਤੇ ਮੈਂ ਤੁਹਾਡੇ ਨਾਂ ਦੇ ਉੱਤੇ ਉੱਥੇ ਮਾਫੀਨਾਮਾ ਦੇ ਕੇ ਆਵਾਂ ਤੇ ਤੁਹਾਡੇ ਤੇ ਕੀ ਬੀਤੇਗੀ? ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਸਿੱਧੇ ਤੌਰ ਤੇ ਇਹਨਾਂ ਨੂੰ ਕੈਸ਼ ਕਰਨਾ ਚਾਹੁੰਦੀ ਆ, ਇਹਨਾਂ ਦੀਆਂ ਕੁਰਬਾਨੀਆਂ ਨੂੰ ਕੈਸ਼ ਕਰਨਾ ਚਾਹੁੰਦੀ ਆ, ਇਹਨਾਂ ਦੇ ਜਿਹੜੇ ਜਜ਼ਬੇ ਨੂੰ ਕੈਸ਼ ਕਰਨਾ ਚਾਹੁੰਦੀ ਆ ਅੱਜ। ਪਰ ਰਾਜੋਆਣਾ ਜੀ ਨੇ ਜਿਹੜਾ ਉਹਨਾਂ ਨੂੰ ਬਿਆਨ ਦਿੱਤਾ, ਮੈਂ ਮਾਫੀਨਾਮਾ ਨਹੀਂ ਕੋਈ ਲਿਖ ਕੇ ਦੇਣਾ। ਦੇਖੋ, ਜੇ ਕੋਈ ਗਲਤੀ ਕੀਤੀ ਆ ਤੇ ਉਹਨਾਂ ਨੇ ਸਜ਼ਾ ਭੁਗਤ ਲਈ ਆ, ਜੇ ਨਹੀਂ ਵੀ ਕੀਤੀ ਤਾਂ ਵੀ ਸਜ਼ਾ ਭੁਗਤ ਰਹੇ ਆ ਤੇ ਦੋਹਰੀ ਦੋਹਰੀ ਸਜ਼ਾ ਭੁਗਤ ਰਿਹਾ, ਤੇਰੀ ਤੇਰੀ ਸਜ਼ਾ ਭੁਗਤ ਰਿਹਾ ਹੈ, ਤੇ ਫਿਰ ਮਾਫੀਨਾਮਾ ਕਾਹਦਾ? ਜਿਹੜਾ
ਫਿਰ ਸ਼੍ਰੋਮਣੀ ਕਮੇਟੀ ਲਗਾਤਾਰ ਸੰਘਰਸ਼ ਕਰਨ ਦੇ ਕਿਉਂ ਅੜੀ ਹੋਈ ਹੈ ਜਿੱਦ ਤੇ? ਜਦੋਂ ਉਹ ਨਹੀਂ ਚਾਹੁੰਦੇ ਕਿ ਮੇਰੀ ਸਜ਼ਾ ਦੀ ਮਾਫੀ ਮੰਗੀ ਜਾਵੇ, ਤਾਂ ਫਿਰ ਸ਼੍ਰੋਮਣੀ ਕਮੇਟੀ ਆਖਰ ਕਿਉਂ ਜਿਹੜੀ ਹੈ ਇਸ ਸੰਘਰਸ਼ ਵੱਲ ਲਗਾਤਾਰ ਵੱਧਦੀ ਜਾ ਰਹੀ ਹੈ, ਆਪਣੇ ਆਪ ਨੂੰ ਦਾਅਵਾ ਕਰਦੀ ਕਿ ਅਸੀਂ ਸਜ਼ਾ ਮਾਫੀ ਕਰਵਾ ਕੇ ਰਵਾਂਗੇ? ਕੀ ਕਾਰਨ ਲੱਗਦਾ?
ਇੱਕ ਗੱਲ ਦਾ ਜਵਾਬ ਦਿਓ। ਸੁਖਬੀਰ ਬਾਦਲ ਤੇ ਉਹਦੇ ਪਾਪਾ ਜੀ ਨੇ ਕਿੰਨੀ ਵਾਰੀ ਕੁਰਬਾਨੀ ਦੀਆਂ ਗੱਲਾਂ ਕੀਤੀਆਂ ਵੀ ਅਸੀਂ ਕੁਰਬਾਨੀ ਦੇ ਦਿਆਂਗੇ, ਅਸੀਂ ਮਰ ਜਾਂਗੇ, ਖੱਪ ਜਾਂਗੇ, ਉਹ ਆਪਣੀ ਉਮਰਾਂ ਭੋਗ ਕੇ ਗਏ। ਹੁਣ ਸਿਰਫ ਉਹਨਾਂ ਨੂੰ ਇਲੈਕਸ਼ਨ ਹੋਣ ਦੀ ਵੇਖਦੀ ਆ। ਤੇ ਮੈਨੂੰ ਪਤਾ ਹੈ ਸਮਝੌਤਾ ਥੋੜੇ ਦਿਨਾਂ 'ਚ ਅਕਾਲੀ ਦਲ ਤੇ ਬੀਜੇਪੀ ਦਾ ਹੋਣਾ, ਇਹ ਸਿਰਫ ਲੋਕਾਂ ਨੂੰ ਭਰਮਾਉਣ ਵਾਸਤੇ ਵੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਇਹਨਾਂ ਨੇ ਇਹ ਵੀ ਕਹਿਣਾ ਵੀ ਸਾਨੂੰ ਜਿਹੜਾ ਗੱਠਜੋੜ ਕਰਨਾ ਪਿਆ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਨੂੰ ਉੱਤੇ ਉਹਨਾਂ ਨਾਲ ਜਿਹੜੀ ਵੀ ਆ ਉਹ ਸੈਟਲਮੈਂਟ ਕਰਕੇ ਗੱਠਜੋੜ ਕਰਨਾ ਪਿਆ, ਕਿਉਂਕਿ ਇਹਨਾਂ ਕੋਲ ਹੋਰ ਪੈਂਤਰਾ ਨਹੀਂ, ਇਹ ਲੋਕਾਂ ਨੂੰ ਭਰਮਾ ਰਿਹਾ ਤੇ ਲੋਕਾਂ ਨੂੰ ਮੂਰਖ ਬਣਾ ਰਿਹਾ।
ਬਿਲਕੁਲ ਜੀ, ਇਹ ਸਨ Sarabjit Singh Harry ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਕਿਤੇ ਨਾ ਕਿਤੇ ਇਹਨਾਂ ਦੀ ਗੱਲਾਂ ਦੇ ਵਿੱਚ ਸੱਚਾਈ ਹੈ। ਆਖਰ ਸੌਦਾ ਸਾਧ ਨੂੰ ਲਗਾਤਾਰ 12ਵੀਂ ਵਾਰ ਜਿਹੜੀ ਆ 50 ਦਿਨ ਦੀ ਪੈਰੋਲ ਦਿੱਤੀ ਜਾ ਰਹੀ ਹੈ, ਪਰ ਬੰਦੀ ਸਿੰਘ ਆਪਣੀਆਂ ਦੋਹਰੀਆਂ ਸਜ਼ਾਵਾਂ ਭੁਗਤਣ ਦੇ ਬਾਵਜੂਦ ਵੀ ਅਜੇ ਤੱਕ ਜੇਲ੍ਹਾਂ ਦੇ ਵਿੱਚ ਬੰਦ ਨੇ ਔਰ ਜਦ ਵੀ ਕੋਈ ਖੁਸ਼ੀ ਜਾਂ ਗਮੀ ਉਹਨਾਂ ਦੇ ਪਰਿਵਾਰ ਤੇ ਹੁੰਦੀ ਹੈ ਤਾਂ ਉਹਨਾਂ ਨੂੰ ਪੈਰੋਲ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਵੱਡੇ ਸਵਾਲ ਕਾਨੂੰਨ ਵਿਵਸਥਾ ਤੇ ਵੀ ਖੜੇ ਹੁੰਦੇ ਨੇ। ਔਰ ਦੂਸਰੇ ਪਾਸੇ ਜਿਹੜਾ ਮੋਹਾਲੀ ਦੇ ਵਿੱਚ ਮੋਰਚਾ ਜਿਹੜਾ ਲਗਾਇਆ ਗਿਆ ਸੀ, ਉਹ ਮੋਰਚਾ ਬੇਸ਼ੱਕ ਅੱਜ ਲਗਾਤਾਰ ਜਾਰੀ ਹੈ। ਸ਼੍ਰੋਮਣੀ ਕਮੇਟੀ ਵੀ ਉਸ ਵਿੱਚ ਸਹਿਯੋਗ ਦੇਣ ਦੇ ਦਾਅਵੇ ਕਰਦੀ ਹੈ ਔਰ ਅੱਜ ਉਸੇ ਮੋਰਚੇ ਵੱਲੋਂ ਜਿਹੜਾ ਪੰਜਾਬ ਦੇ 13 ਟੋਲ ਪਲਾਜ਼ੇ ਜਿਹੜੇ ਨੇ 11 ਵਜੇ ਤੋਂ ਲੈ ਕੇ 1:30 ਵਜੇ ਤੱਕ ਫ੍ਰੀ ਜਿਹੜੇ ਕਰ ਦਿੱਤੇ ਗਏ ਨੇ। ਆਪਣਾ ਸੰਘਰਸ਼ ਜਿਹੜਾ ਉਹ ਕੀਤਾ ਜਾ ਰਿਹਾ ਔਰ ਜੇਕਰ ਗੱਲ ਕਰੀਏ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਦੇ ਹਾਂ ਕਿ ਆਖਰ ਸ਼੍ਰੋਮਣੀ ਕਮੇਟੀ ਜਾਂ ਹੋਰ ਸੰਸਥਾਵਾਂ ਵੱਲੋਂ ਕੀਤੇ ਜਾਣ ਵਾਲੇ ਬੰਦੀ ਸਿੰਘਾਂ ਦੇ ਰਿਹਾਈ ਦੇ ਜਿਹੜੇ ਦਾਅਵੇ ਨੇ ਉਹਨਾਂ ਨੂੰ ਕਿੰਨੀ ਕੁ ਬੂਰ ਜਿਹੜੀ ਆ ਪੈਂਦੀ ਹੈ ਤੇ ਬੰਦੀ ਸਿੰਘ ਆਖਰ ਕਿੰਨੇ ਸਮੇਂ ਬਾਅਦ ਰਿਹਾ ਹੁੰਦੇ ਨੇ ਜਾਂ ਫਿਰ ਪੈਰੋਲ ਤੇ ਉਹਨਾਂ ਨੂੰ ਬਾਹਰ ਆਉਣ ਦੀ ਜਿਹੜੀ ਹੈ ਉਹ ਆਗਿਆ ਮਿਲਦੀ ਹੈ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।